ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਮੇਲੇ ਦਾ ਤੀਸਰਾ ਦਿਨ ਤੇ ਜੈ ਰਾਜਾ ਸਾਹਿਬ ਦੀ ਸਾਰਿਆਂ ਨੂੰ। ਅੱਜ ਆਪਾਂ ਗੱਡੀ ਵੀ ਸੇਵਾ ਤੇ ਲਾਉਣੀ ਹੈ ਤੇ Nachattar Gill ਬਾਈ ਵੀ ਦੇਖਣਾ ਹੈ। ਤੇ ਆਜੋ ਫਿਰ ਕਰਦੇ ਹਾਂ ਸੇਵਾ ਤੇ ਨਾਲੇ ਤੁਹਾਨੂੰ ਬਹਿ ਜਾ ਬਹਿ ਜਾ ਦਰਸ਼ਨ ਕਰਾਉਣੇ ਆ ਲੰਗਰਾਂ ਵਾਲੇ। ਚਲੋ ਜੀ ਚਲੀਏ ਫਿਰ, ਪਾਈਏ ਚੱਲ। ਆਹ ਫਲੈਕਸ ਲਵਾਈ ਸੀ ਆਪਾਂ, ਚਲੀਏ ਫਿਰ। ਲਓ ਜੀ ਕਰੀਏ ਸ਼ੁਰੂ ਫਿਰ ਸੇਵਾ। ਤੇ 2-3 ਦਿਨ ਮੈਂ ਉੱਥੇ ਸੀ ਕਰਕੇ ਗੱਡੀ ਬਹੁਤ ਜ਼ਿਆਦਾ ਲੱਗੀ ਹੋਈ ਸੀ। 11,000 ਦੱਸਦੇ ਆ ਵੀ 11,000 ਬੈਨਰ ਵੰਡਿਆ, ਤੇ ਇਸ ਕਰਕੇ ਮੈਂ ਕਿਹਾ ਚਲੋ ਇੱਕ ਦਿਨ ਲਾ ਲਾਂਗੇ ਆਪਾਂ। ਤੇ ਅੱਜ ਤੁਹਾਨੂੰ ਦਿਖਾਉਣੇ ਇੱਧਰਲਾ ਹੀ ਮਾਹੌਲ ਚਾਲ। ਧੁਰ ਤੱਕ ਗੱਡੀਆਂ ਖੜੀਆਂ, ਜਾਮ ਦੇ ਵਿੱਚ ਹੀ ਮੇਲਾ ਲੰਘ ਗਿਆ ਸਾਰਾ ਹੀ। ਮੈਂ ਤੁਹਾਨੂੰ ਦਿਖਾਉਣਾ ਜੈ ਰਾਜਾ ਸਾਹਿਬ ਦੀ ਆ।
ਮੈਂ ਜਾ ਕੇ ਬਹਿ ਜਾਂਦੀ।
ਏਦਾਂ ਹੀ ਇੱਥੋਂ ਤੱਕ ਏਦਾਂ ਲਈ ਜਾਂਦੇ ਨਾਲ ਹੀ।
ਪਿੱਛੋਂ ਲਈ ਆਉਂਦੇ ਤੇ ਇੱਥੇ ਸਾਰੇ।
ਪਿਆ ਸੀ ਅੱਜ।
ਫੋਨ ਹੈਗਾ ਨਾ ਤੇਰੇ ਕੋਲ? ਫੋਨ ਹੈਗਾ ਨਾ?
ਆਪਣੇ ਫੋਨ ਪਾਣ
ਰੋਕ ਕੇ ਆਪਾਂ ਨਾਲ ਲਾ ਕੇ ਚੱਲਾਂਗੇ। ਕਿੰਨਾ ਪਿਆਰਾ ਲਾਇਆ ਨਾ ਸਾਰੇ ਜਣੇ ਜਦੋਂ ਬਹਿ ਕੇ ਖਾਣ
ਸਾਨੂੰ ਬਹਿ ਲੈਣ ਤਾਂ ਫਿਰ ਤੁਸੀਂ ਦੇਖ ਲਿਓ ਰੱਖਣਾ ਐਡਜਸਟ ਕਰ ਲਿਓ।
ਠੀਕ ਹੈ, ਚਲੋ ਕਰਦਾ ਤੂੰ ਪਾਣੀ ਨਹੀਂ।
ਲਓ ਜੀ, ਪੂਰੇ 1.5 ਘੰਟੇ ਦੇ ਵਿੱਚ ਆਪਾਂ ਪਹੁੰਚੇ ਆ, ਗੁਣਾਚੌਰ ਪਹੁੰਚ ਗਏ। ਦੇਖੋ ਮਹਾਰਾਜ ਦੀ ਗੱਡੀ ਖੜੀ, ਕਿਆ ਬਾਤ ਹੈ, ਸਿਰਾ ਹੀ ਹੋਇਆ ਪਿਆ। ਧੰਨ ਰਾਜਾ ਸਾਹਿਬ ਜੀ। ਹੁਣ ਆਪਾਂ ਅੱਡੇ 'ਚੋਂ ਜਾ ਕੇ ਸੰਗਤ ਚੱਕਾਂਗੇ। ਪਹਿਲੀ ਸੰਗਤ ਜਿਹੜੀ ਆਪਾਂ ਉਤਾਰਤੀ। ਖੜਾਂ ਵੱਲੋਂ ਵੀ ਲਾਈਨ ਲੱਗੀ ਆਉਂਦੀ ਆ। ਧੰਨ ਰਾਜਾ ਸਾਹਿਬ ਜੀ। ਉਹ ਲਾਈਨ ਲੱਗੀ ਆਉਂਦੀ ਚੰਗੜਾਂ ਵੱਲੋਂ ਵੀ। ਬਹੁਤ ਗੱਡੀ ਲੱਗੀ ਹੋਈ ਆ। ਸੰਗਤ ਬਹੁਤ ਆ, ਜਾਮ ਬੜਾ ਲੱਗ ਗਿਆ। ਪਿੱਛੇ ਤੱਕ ਲਾਈਨ ਨਾਲ।
ਹੁਣ ਸੰਗਤ ਹੀ ਸੰਗਤ ਆ। ਉਹ ਉਧਰੋਂ ਮੁਕੰਦਪੁਰੋਂ ਦੇਖੋ ਕਿੱਦਾਂ ਗੱਡੀਆਂ ਆ ਰਹੀਆਂ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਸਭ ਰਾਜੇ ਦੀਆਂ ਗੱਡੀਆਂ। ਕਿਆ ਬਾਤ ਹੋਈ ਪਈ ਆ, ਰਾਜਾ ਹੀ ਰਾਜਾ ਹੋਈ ਪਈ ਆ ਕਹਿੰਦੇ। ਤੇ ਉੱਥੋਂ ਆਪਾਂ ਗੁਣਾਚੌਰ ਦੇ ਅੱਡੇ ਤੋਂ ਸੰਗਤ ਨੂੰ ਚੱਕਣਾ, ਤੇ ਜਦੋਂ ਸੰਗਤ ਨਾਲ ਹੁੰਦੀ ਆ ਫਿਰ ਆਪਾਂ ਵੀਡੀਓ ਨਹੀਂ ਬਣਾਈ ਦੀ, ਚੰਗਾ ਨਹੀਂ ਲੱਗਦਾ ਇਦਾਂ। ਤੇ ਬਾਕੀ ਬਹੁਤ ਸਵਾਦ ਆ ਰਿਹਾ ਮੇਲੇ ਦਾ। ਰਾਜਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਤੇ ਨਾਲ ਸਾਡੀਆਂ ਵੀ ਕਰੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ।
ਉਹ ਭਰਾਵਾ ਫੇਰ ਬ੍ਰਾਹਮਣ ਬੋਲਣ ਲੱਗ ਪਿਆ।
3 ਘੰਟੇ ਪਹਿਲਾਂ ਦਾ ਆ।
ਜਿਹੜੇ ਰਾਤ ਕਾਲਾ ਵਾਲੇ ਹੋਣੇ, ਉਹ ਰਾਤ ਵਾਲੇ ਹੋਣੇ। ਅੱਛਾ। ਗੱਡੀਆਂ।
ਮੇਲਾ ਦੇਖਣਾ, ਮੈਂ ਕਿਹਾ ਚੱਲ ਆ ਫੇਰ ਜਰਾ ਗੱਡੀ ਖੜੀ ਕੀਤੀ ਕਰ, ਮੈਂ ਕਿਹਾ ਜਾ ਕੇ ਦੇਖ ਆਨੇ ਆ। 14-15 ਪ੍ਰੋ ਕਿੱਥੇ ਮੈਂ ਲੈ ਨੂੰ ਫਿਰਦਾ ਸੀ, ਹੁਣ ਮੇਰੇ ਤੋਂ 11 ਵੀ ਨਹੀਂ ਲੈ ਹੋਣਾ ਮੈਨੂੰ ਲੱਗਦਾ।
ਮੈਂ ਕਿਹਾ 17 ਆਇਆ, ਦੇਖਿਆ। ਇੱਧਰ।
ਨਾਮ ਲਈਏ ਸਤਿਗੁਰ ਨਾਨਕ ਕਾ, ਚਾਰ ਪਦਾਰਥ ਮਿਲੇ ਅਚਾਨਕ। ਤੇ ਸਾਰੀ ਸੰਗਤ ਗੱਜ ਕੇ ਆਖੋ, ਧੰਨ ਸ੍ਰੀ ਗੁਰੂ ਬਾਬਾ ਨਾਨਕ। ਲਓ, ਲਾਸਟ ਵਨ ਹਾਜ਼ਰੀ ਆਪਦੀ ਪਸੰਦ ਦਾ ਇੱਕ ਇੱਕ ਲਫ਼ਜ਼ ਕਾਬਿਲੇ ਤਾਰੀਫ਼ ਰਿਕਾਰਡ ਹੋਇਆ ਧਾਰਮਿਕ ਗੀਤ Nachattar Gill ਉਹ ਪੇਸ਼ ਕਰਦੇ।
ਲਾਈ ਲਾਈ ਗੱਲ ਚੱਲ।
ਨਛੱਤਰ ਭਾਜੀ, ਤੁਸੀਂ ਸੁਰੀਲੇ ਹੀ ਇੰਨੇ ਹੋ ਕਿ ਲੋਕ ਅਜੇ ਵੀ ਤੁਹਾਨੂੰ ਜਿੰਨਾ ਵੀ 2 ਘੰਟੇ 3 ਘੰਟੇ ਗਾਣਾ ਚਾਹੋਗੇ ਤਾਂ ਉੱਠਣਗੇ ਨਹੀਂ, ਪਰ ਮਹਾਰਾਜ ਨੇ ਤੁਹਾਨੂੰ ਬੜਾ ਤਾਕਤਵਰ ਗਲਾ ਦਿੱਤਾ ਔਰ
ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਦਾਰਾ ਸਾਊਂਡ, ਅਸੀਂ ਉੱਥੇ ਜਾ ਕੇ ਬੈਠਦੇ ਹੁੰਦੇ ਸੀ ਦਾਰੇ ਭਾਜੀ ਦੇ ਕੋਲ, ਪਰ ਕੁਛ ਇਹ ਉਹਦੇ ਹੱਥ ਹੈ, ਸਵਾਸ ਜਿੰਨੇ ਦੇਣੇ ਦੇਣੇ ਨਹੀਂ ਦੇਣੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬਹੁਤ ਅੱਛੀ ਸਾਊਂਡ ਦਾਰਾ, ਦਾਰੇ ਦਾ ਬੇਟਾ, ਸਾਡਾ ਭਤੀਜਾ ਉਹਦੇ ਮਹਾਰਾਜ। ਇੱਕ ਦੁਨੀਆ ਉੱਤੇ ਦਰ ਐਸਾ ਜਿੱਥੋਂ ਦਿਸਦਾ ਰਾਹ ਕਰਤਾਰ ਦਾ ਏ। ਇੱਕ ਲੋੜ ਹੈ ਸੱਚੀ ਸੋਚ ਵਾਲੀ, ਇੱਕ ਮਸਲਾ ਬਸ ਐਤਬਾਰ ਦਾ ਏ। ਹੋ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ, ਇਹ ਦਿਲ ਵਿੱਚ ਜਜ਼ਬਾ ਪਿਆਰ ਦਾ ਏ। ਸੇਖੋਂ ਰੁਤਬਾ ਐਸਾ ਨਾਮ ਕਮਲ, ਧੰਨ ਰਾਜੇ ਦੇ ਦਰਬਾਰ ਦਾ ਏ। ਇਹ ਮੁੰਡਾ ਸੇਖੋਂ ਬਿਲਕੁਲ ਸਾਡੇ ਮੇਰੇ ਗੁਆਂਢ 'ਚ ਸਰੀ ਰਹਿੰਦਾ ਹੈ। ਦੇਖੋ, ਜਦੋਂ ਕਿਰਪਾ ਹੁੰਦੀ ਬਾਬੇ ਦੀ, ਉਹ ਮੈਨੂੰ ਲੱਗਦਾ ਇੱਥੇ ਆਇਆ ਨਹੀਂ ਕਦੇ ਇਸ ਨਗਰ 'ਚ। ਉਹਨੇ ਬਸ ਜਿੰਨੀ ਕੁ ਮਹਿਮਾ ਸੁਣੀ ਹੈ, ਉਹਨੇ ਸ਼ਬਦਾਂ 'ਚ ਪਰੋ ਕੇ ਲਿਖ ਦਿੱਤੀ ਹੈ ਔਰ ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ। ਮੈਂ ਸੇਖੋਂ ਦੀ ਵੀ ਹਾਜ਼ਰੀ ਲਵਾ ਰਿਹਾ, ਪਰਮਾਤਮਾ ਚੜ੍ਹਦੀ ਕਲਾ ਕਰਿਓ। ਉਹ ਕੁਰੂਕਸ਼ੇਤਰ ਦੇ ਕੋਲ ਦੇ ਪਿੰਡ ਦਾ ਹੈ ਔਰ ਸਾਡੀ ਟੀਮ ਜਿਹੜੀ ਹੈ, ਅਮਦਾਦ ਅਲੀ ਬਹੁਤ ਕਮਾਲ ਦਾ ਮਿਊਜ਼ਿਕ ਡਾਇਰੈਕਟਰ ਹੈ। ਮੂਸਾਪੁਰ ਪਿੰਡ ਤੋਂ ਅਸੀਂ, ਮੇਰੇ ਤਾਂ ਬਹੁਤ ਸਾਰੇ ਟੂਰ ਵੀ ਉਹਨੇ ਕੈਨੇਡਾ ਦੇ ਲਾਏ ਆ, ਸੋ ਜੀ ਪਰਮਾਤਮਾ ਉਹਨੂੰ ਵੀ ਚੜ੍ਹਦੀ ਕਲਾ ਕਰੇ। ਸੋ ਲਾਸਟ ਗੀਤ। ਨਾਭ ਕਮਲ ਤੇਰੀ ਦੀਦ ਨੂੰ ਅੱਖੀਆਂ ਤਰਸਦੀਆਂ, ਨਾਭ ਕਮਲ ਤੇਰੀ ਦੀਦ ਨੂੰ ਅੱਖੀਆਂ ਤਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜਾ ਸਾਹਿਬ ਜੀ ਤੇਰੇ ਦਰ ਤੇ ਰਹਿਮਤਾਂ ਬਰਸਦੀਆਂ। ਉਹ ਨਾਭ ਕਮਲ ਤੇਰੀ, ਨਾਭ ਕਮਲ ਤੇਰੀ ਦੀਦ ਨੂੰ ਅੱਖੀਆਂ ਤਰਸਦੀਆਂ, ਨਾਭ ਕਮਲ ਤੇਰੀ ਦੀਦ ਨੂੰ ਤਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜਾ ਸਾਹਿਬ ਜੀ ਤੇਰੇ ਦਰ ਤੇ ਰਹਿਮਤਾਂ ਬਰਸਦੀਆਂ। ਆਪਣੇ ਆਪ ਖੁਦਾ ਨੇ ਕੱਢਿਆ, ਦੇ ਕੇ ਸੀ ਵਡਿਆਈਆਂ, ਸੇਵਾ ਤੇ ਸਦਭਾਵ ਦੀਆਂ ਸੀ ਦਿਲ ਵਿੱਚ ਚਿਣਗਾਂ ਲਾਈਆਂ। ਹੋਈ ਆਪਣੇ ਆਪ ਖੁਦਾ ਨੇ ਕੱਢਿਆ, ਦੇ ਕੇ ਸੀ ਵਡਿਆਈਆਂ, ਸੇਵਾ ਤੇ ਸਦਭਾਵ ਦੀਆਂ ਸੀ ਦਿਲ ਵਿੱਚ ਚਿਣਗਾਂ ਲਾਈਆਂ। ਲੰਗਰ ਵਾਲੀ ਰੀਤ ਗੁਰਾਂ ਨੇ ਆਪ ਨਿਭਾਈ ਸਾਈਆਂ, ਅੱਜ ਰਸੋਖਾਨੇ ਵਿੱਚ ਰੱਬ ਨੇ ਲੱਖ ਬਰਕਤਾਂ ਪਾਈਆਂ। ਨੀਵਾਂ ਹੋ ਕੇ, ਹੋ ਨੀਵਾਂ ਹੋ ਕੇ ਮਿਲਣ ਬੁਲੰਦੀਆਂ ਅਰਸ਼ ਦੀਆਂ, ਨੀਵਾਂ ਹੋ ਕੇ ਮਿਲਣ ਬੁਲੰਦੀਆਂ ਅਰਸ਼ ਦੀਆਂ। ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ। ਹੋ ਰਾਜਾ ਸਾਹਿਬ ਜੀ ਤੇਰੇ ਭਾਗਾਂ ਵਾਲੀ ਧਰਤ ਮਜ਼ਾਰੇ, ਜਿੱਥੇ ਕਰੇ ਟਿਕਾਣੇ, ਮਜ਼ਲੂਮਾਂ ਦਾ ਮਹਿਰਮ ਰਾਜਾ ਆਪੇ ਦਰਦ ਪਛਾਣੇ। ਭਾਗਾਂ ਵਾਲੀ ਧਰਤ ਮਜ਼ਾਰੇ, ਜਿੱਥੇ ਕਰੇ ਟਿਕਾਣੇ, ਮਜ਼ਲੂਮਾਂ ਦਾ ਮਹਿਰਮ ਰਾਜਾ ਆਪੇ ਦਰਦ ਪਛਾਣੇ। ਹੋ ਜੇ ਨਜ਼ਰ ਸਵੱਲੀ ਜੇਕਰ ਰੰਕ ਬਣਾਏ ਰਾਣੇ, ਹੋਰ ਕਿਸੇ ਨੇ ਠਾਹ ਨਾ ਪਾਈ ਤੇਰੀ ਤੂੰ ਹੀ ਜਾਣੇ। ਦਸੇ ਦਿਸ਼ਾਵਾਂ, ਦਸੇ ਦਿਸ਼ਾਵਾਂ, ਦਸੇ ਦਿਸ਼ਾਵਾਂ ਪਰਸਣ ਤੇਰੇ ਦਰਸ਼ ਦੀਆਂ, ਉਹ ਦਸੇ ਦਿਸ਼ਾਵਾਂ ਪਰਸਣ ਤੇਰੇ ਦਰਸ਼ ਦੀਆਂ। ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਰਾਜੇ ਦੇ ਦਰਬਾਰ ਰਹਿਮਤਾਂ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ। ਰਾਜਾ ਸਾਹਿਬ ਜੀ ਤੇਰੇ ਦਰ ਤੇ ਰਹਿਮਤਾਂ ਬਰਸਦੀਆਂ, ਰਾਜਾ ਸਾਹਿਬ ਜੀ ਤੇਰੇ ਦਰ ਤੇ ਰਹਿਮਤਾਂ ਬਰਸਦੀਆਂ, ਰਾਜਾ ਸਾਹਿਬ ਜੀ ਤੇਰੇ ਦਰ ਤੇ ਰਹਿਮਤਾਂ ਬਰਸਦੀਆਂ। ਰਾਜਾ ਬਲੀ ਕਰ ਭਲੀ।
ਹਾਂ, ਕੰਮ ਥਾਰੋ ਥਾਰ।
ਗੜੀ ਬਲਾਚੌਰ ਤੋਂ ਸਟੇਜ ਤੋਂ। ਧਾਰ ਪਿਆ ਖੇੜੇ, ਚਾਰ ਦੂਜੇ ਹੱਥ ਖੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਧਾਰ ਪਿਆ ਖੇੜੇ, ਚਾਰ ਦੂਜੇ ਹੱਥ ਖੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਵਾਲਾ ਦੂਜਾ ਮੱਕੇ ਦਾ ਪੁਜਾਰੀ, ਐਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਸਾਰਾ ਜੱਗ ਪਿਆ ਵਸੇ, ਸਾਰਾ ਜੱਗ ਪਿਆ ਵਸੇ, ਕੌਣ ਇਹਨਾਂ ਜਿਹਾ ਲੱਭੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਭੋਲੇ ਭਾਲੇ ਹੈ ਸੀ ਦੋਨਾਂ ਤੇ ਗਰੀਬੀ, ਨਾਲ ਨਾਨਕ ਦੇ ਜੁੜ ਗਏ, ਇਹ ਇਹਨਾਂ ਦੀ ਖੁਸ਼ ਨਸੀਬੀ। ਹੈ ਸੀ ਦੋਵੇਂ ਭੋਲੇ ਭਾਲੇ, ਹੈ ਸੀ ਦੋਨਾਂ ਤੇ ਗਰੀਬੀ, ਨਾਲ ਨਾਨਕ ਦੇ ਜੁੜ ਗਏ, ਇਹ ਇਹਨਾਂ ਦੀ ਖੁਸ਼ ਨਸੀਬੀ। ਨਹੀਂ ਸਨ ਧਨ ਦੇ ਖਜ਼ਾਨੇ, ਨਹੀਂ ਸਨ ਧਨ ਦੇ ਖਜ਼ਾਨੇ, ਨਾ ਜ਼ਮੀਨ ਦੇ ਮੁਰੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ। ਜਿੱਥੋਂ ਦਿਸਦਾ ਰਾਹ ਕਰਤਾਰ ਦਾ ਏ, ਇੱਕ ਲੋੜ ਹੈ ਸੱਚੀ ਸੋਚ ਵਾਲੀ, ਇੱਕ ਮਸਲਾ ਬਸ ਇਤਬਾਰ ਦਾ ਏ। ਹੋ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ, ਇਹ ਦਿਲ ਵਿੱਚ ਜਜ਼ਬਾ ਪਿਆਰ ਦਾ ਏ। ਸੇਖੋਂ ਰੁਤਬਾ ਐਸਾ ਨਾਭ ਕੰਵਲ, ਧੰਨ ਰਾਜੇ ਦੇ ਦਰਬਾਰ ਦਾ ਏ। ਇਹ ਮੁੰਡਾ ਸੇਖੋਂ ਬਿਲਕੁਲ ਸਾਡੇ ਮੇਰੇ ਗੁਆਂਢ 'ਚ ਸਰੀ ਰਹਿੰਦਾ ਹੈ। ਦੇਖੋ ਜਦੋਂ
ਧੰਨ ਰਾਜਾ ਸਾਹਿਬ ਜੀ।